ਤਾਂ ਜਿਹੜੇ ਵੀਰ ਨੇ ਸਟਾਰਟਅਪ ਕਰਨਾ ਨਾ, ਉਹਦੇ ਲਈ ਜਮਾਂ ਵਧੀਆ ਆਪਣੀ ਓਪਰਚੁਨਿਟੀ ਆ ਗਈ। ਤਾਂ ਇਹਨੂੰ ਉਮਰ ਕਿੰਨੀ ਹੈ ਪਹਿਲਾਂ ਤਾਂ ਇਹਦੀ ਵੀਰੇ?
ਉਮਰ ਵੀਰੇ 7 ਮਹੀਨੇ ਦਾ ਬੱਚਾ ਹੈਗਾ ਇਹ।
ਠੀਕ ਹੈ।
ਤੇ ਆਪ ਇਹ ਮੈਜਿਕ ਦੀ ਹੈਗੀ।
ਠੀਕ ਹੈ।
ਤੇ ਮਾਂ ਇਹਦੀ ਹੌਟ ਸਟਾਰ ਦੀ ਹੈਗੀ।
ਠੀਕ ਹੈ।
ਤੇ ਜੇ ਇਹਦੀ ਨਾਨੀ ਦੀ ਗੱਲ ਕਰੀਏ ਆਪਾਂ, ਵਰਲਡ ਵਾਈਡ ਦੇ ਯਾਰਡੇ ਦੀ ਸੀ ਬਾਈ।
ਠੀਕ ਹੈ। ਇਹਦੀ ਮਾਂ ਦਾ ਰਿਕਾਰਡ ਕਿੰਨਾ ਰਿਹਾ ਜੀ?
ਮਾਂ ਦਾ ਰਿਕਾਰਡ ਵੀਰੇ ਫਸਟ ਲੈਕਟੇਸ਼ਨ ਦਾ 32 ਸੀਗਾ, ਦੂਜੇ ਸੂਏ ਦਾ 40 ਕਿਲੋ ਦੀ ਹੈ। ਇਹ 40 ਕਿਲੋ ਲਈ ਧੀ ਦਾ ਬੱਚਾ ਬਾਈ।
ਠੀਕ ਹੈ।
ਠੀਕ ਹੈ ਨਾ ਗੱਲ, ਰੱਖਦੇ ਵੀਰੇ ਆਪਾਂ ਵੀ ਲੈਂਦੇ। ਕਾਰਨ ਕੀ ਹੈਗਾ, ਆਪਣੇ ਕੋਲੇ ਵੀਰੇ ਜਗ੍ਹਾ ਉਨੀ ਕੀ ਹੈਗੀ।
ਠੀਕ ਹੈ।
ਠੀਕ ਹੈ ਨਾ ਗੱਲ, ਇੱਕ ਇਹ ਬੱਚਾ ਛੋਟਾ ਹੈਗਾ।
ਬਿਲਕੁਲ ਜੀ।
ਵੱਡੀਆਂ ਦੇ ਵਿੱਚ ਵੀਰੇ ਆਉਂਦਾ ਨਹੀਂ ਇਹ ਕਵਰ 'ਚ। ਤੇ ਜਿਹਨੇ ਵੀਰ ਨੇ ਕੋਈ ਵੀ ਉਹ ਕਰਨੀ ਹੈ ਵਧੀਆ ਵੀ ਬਰੀਡਿੰਗ ਤੇ ਕੰਮ ਕਰਨਾਗਾ।
ਬਿਲਕੁਲ ਜੀ।
ਠੀਕ ਹੈ ਨਾ, ਬੈਸਟ ਆਪਸ਼ਨ ਹੈਗੀ।
ਜਮਾਂ ਬੈਸਟ ਹੈ ਜੀ।
ਤੇ ਮੰਨ ਕੇ ਚੱਲ ਵੀ ਇਹ 4 ਮਹੀਨੇ ਸਾਂਭ ਕੇ ਇਹਦੀ AI ਹੋ ਜੂਗੀ।
ਬਿਲਕੁਲ ਜੀ, ਬਿਲਕੁਲ।
ਤੀਜੇ ਮਹੀਨੇ ਤੋਂ ਮਨੇ ਚੜਨ ਤੋਂ ਪਹਿਲੇ ਪਹਿਲੇ ਵੀਰੇ। ਠੀਕ ਹੈ ਨਾ ਗੱਲ, ਤੇ ਜੇ ਕਿਸੇ ਵੀਰ ਨੇ ਵਧੀਆ ਕਰੇ, ਬਾਕੀ ਸਮੀ ਪਲੀ ਵੀ ਹੈਗੀ, ਕੋਈ ਐ ਲਾ ਮਿਲੀ ਸੀ, ਥਣ ਚਾਰ ਨੇਗੇ। ਠੀਕ ਹੈ ਨਾ ਗੱਲ, 7 ਮਹੀਨੇ ਦਾ ਬੱਚਾ ਹੋ ਗਿਆ ਬਈ ਇਹ।
ਠੀਕ ਹੈ।
ਹਾਂ, ਉਹਨਾਂ ਨੂੰ ਭੇਜ ਦੇ ਪੁੱਤ ਮਾੜੀ ਦੇ।
ਤਾਂ ਤੁਸੀਂ ਦੇਖ ਸਕਦੇ ਹੋ। ਇਹਦਾ ਮੁੱਲ ਕੀ ਹੈ ਜੀ?
ਮੁੱਲ ਵੀਰੇ ਕਰਾਉਣਾ ਕੁਛ ਮਰਜ਼ੀ ਕਰਾ, 45,000 ਦਾ ਬੱਚਾ ਦਵਾਂਗੇ ਵੀਰੇ ਆਪਾਂ ਇਹ।
ਠੀਕ ਹੈ।
ਹਾਂ।
ਤਾਂ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ ਹੈਗਾ ਵੀਰੇ 9877 868299 ਬਾਈ।
ਠੀਕ ਹੈ ਜੀ। ਤਾਂ ਵੀਡੀਓ ਦੇਖਣ ਲਈ ਤਹਿ ਦਿਲ ਤੋਂ ਧੰਨਵਾਦ।